ਹੇ ਪਰਦੇਸ ਗਿਆ ਨਾ ਆਇਆ ਮਾਹੀ ਕੱਲ੍ਹ ਦਾ ਵਾਅਦਾ ਕਰਕੇ।
ਰੇਹੜੀ ਵਾਲੇ ਗੁਰਨੈਲ ਸਿੰਘ ਜੀ ਸੈਂਕੜੇ ਰੁਪਈਏ ਦੇ ਕੇ ਹੋਰ ਸਤਿਕਾਰ ਕਰਦੇ ਜੀ।
ਕੱਲ੍ਹ ਜੋਗੇ ਵੀ ਰੱਖ ਲਿਓ ਕਿਤੇ ਅੱਜ ਦੇ।
ਅੱਜ ਕੱਲ੍ਹ ਦੀ ਗੱਲ ਕਰ, ਚੱਲ ਦੇ ਕੰਮ ਨੂੰ।
ਚੱਲਣ ਦੇ।
ਪਰਵਾਹ ਨਾ ਕਰਾ।
ਹੇ ਪਰਦੇਸ ਗਿਆ ਨਾ ਆਇਆ ਮਾਹੀ ਕੱਲ੍ਹ ਦਾ ਵਾਅਦਾ ਕਰਕੇ। ਹੇ ਔਸੀਆਂ ਪਾਵਾਂ, ਕਾਗ ਉਡਾਵਾਂ, ਰੋਵਾਂ ਮੱਥੇ ਤੇ ਹੱਥ ਧਰ ਕੇ।
ਬਣ ਗਿਆ।
ਖੈਰ ਹੋਵੇ ਮੇਰਾ ਦਿਲ ਪਿਆ ਡੋਲੇ।
ਚੱਲੀਂ ਬਾਈ। ਉਹ ਖਾਨ ਸਾਹਿਬ ਕੋਲੇ, ਗੁਲਾਬੇ ਕੋਲੇ।
ਏ ਖੈਰ ਹੋਵੇ ਮੇਰਾ ਦਿਲ ਪਿਆ ਡੋਲੇ। ਖੈਰ ਹੋਵੇ ਮੇਰਾ ਦਿਲ ਪਿਆ ਡੋਲੇ, ਨਾਲੇ ਕੱਲ੍ਹ ਦੀ ਅੱਖ ਵੀ ਫੜ ਕੇ। ਹੇ ਅੱਖੀਆਂ ਨੀਂਦ ਨਾ ਮੰਨਣ ਸਈਓ, ਪਈਆਂ ਰੋਂਦੀਆਂ ਹੌਂਕੇ ਭਰ ਕੇ।
ਸਾਡੇ ਹਰਮਨ ਪਿਆਰੇ ਵੀਰ ਬਹਾਦਰ, ਜਿਹੜੇ ਮੱਝਾਂ ਦੇ ਵਪਾਰੀ ਨੇ ਔਰ ਅੱਲਾਹ ਨਵਾਜ਼ ਦੀ ਰਹਿਮਤ ਵਾਲੇ ਨੇ, ਖੁਸ਼ੀਆਂ ਦਿੰਦੇ ਨੇ ਆਪਣੇ ਪਵਿੱਤਰ ਸ਼ਹਿਰਾਂ ਚੋਂ। ਸੱਚੀ ਸਰਕਾਰ ਦੁਆ ਕਰੇ, 50 ਰੁਪਏ ਸਤਿਕਾਰ ਭੇਜਿਆ ਜੀ।
ਏ ਮਿੱਤਰ ਪਿਆਰੇ ਦੂਰ ਵਸੇਂਦੇ, ਕਿਸ ਵਿਧ ਮਿਲਾਂ ਮੈਂ ਜਾ ਕੇ। ਯਾ ਖੁਦਾ ਤੂੰ ਮੋੜ ਬਹਾਰਾਂ, ਸਾਨੂੰ ਆਪਿਓ ਮਿਲ ਪੈਣ ਆ ਕੇ।
ਸਭ ਦੀਆਂ ਮੁਰਾਦਾਂ ਪੂਰੀਆਂ ਰੱਬ ਕਰਦਾ ਏ। ਰੱਬ ਅੱਗੇ ਦੁਆਵਾਂ ਕਰਦੀ, ਮੈਨੂੰ ਮੇਰਾ ਮਾਹੀ ਮਿਲ ਜਾਏ। ਇਹ ਬਿਰਥੀ ਨਹੀਂ ਜਾਂਦੀ ਜਨ ਕੀ ਅਰਦਾਸ, ਹੋ ਜੇ ਤਰ ਜਾਏ ਨਾ ਦੇ
ਰਹਿਣ ਨਾ ਵੇਖ।
ਲੈਣਾ ਲੈਣਾ ਕਿਉਂ ਨੈਣ ਭਰੇ, ਕਿਉਂ ਨੈਣ ਭਰੇ ਐਵੇਂ ਜੁਆਲੇ
ਆਵੇ ਹੀਰ ਨੂੰ। ਪਰੇ ਪਰ ਰੁੰਨੀਆਂ ਨੀ, ਪਰੇ ਪਰ ਰੁੰਨੀਆਂ ਨੀ,
ਹਾਰ ਪਰੋਨੀਆਂ ਨੀ, ਨਾਰੋ ਨਾਰੋ ਨੀ, ਕੱਪੜੇ ਭਿੱਜ ਗਏ ਨੇ, ਦਾਰੂ ਪੀਣਾ ਗਿੱਜ ਗਏ ਨੇ, ਮੁਰਗੇ ਰਿੱਝ ਗਏ ਨੇ, ਸਾਰੀ ਦੁਨੀਆ ਦਾ।
ਹੋਣੇ ਨਾ ਰੋ ਤੇਰੀ ਰੋਂਦੀ ਬਾਣੇ ਮੁੰਡੇ ਕਾਦੀਆਂ ਦਾ ਸਾਰਾ ਪੰਡਤਾਂ ਨੇ ਲੱਗ ਜੁੜ ਗਿਆ। ਜੀਓ ਬੁਲਾਣੇ ਵਾਲਿਆਂ ਖੁਸ਼ੀਆਂ ਨਜ਼ਾਰ ਦੀਆਂ। ਇਹ ਤਾਰਾ ਚੈਨ ਪਿਆ ਦੇ ਨਾਲ
ਰਹਿਣ ਨਾ ਆਵੇ ਹੀਰ ਨੂੰ। ਸੱਚ ਸੱਚ
ਜਦੋਂ ਦੀ ਹੋ ਗਈ ਨੀ ਮੈਂ
ਮਾਹੀ ਤੋਂ ਨਿਆਰੀ।
ਪਾਣੀ ਦਾ ਨੌਜਵਾਨ ਰੱਜ ਜਾਂਦਾ ਨਾ ਪਤਾ ਨਹੀਂ ਹੁੰਦਾ ਜਿਹਦੇ ਨਾਲ ਆਉਂਦਾ ਜਿਹੜੇ ਹਲਾ ਦੇ ਬੇੜੀ 'ਚ ਬੈਠਾ ਪਾਣੀ ਹਲਾ ਦੇ। ਐ ਸਿਆ ਚੜ੍ਹਦੀ ਕਲਾ। ਭਾਈ ਨਛੱਤਰ ਸਿੰਘ ਜੀ ਹਰਮਨ ਪਿਆਰੇ ਵੀਰ ਬਹਾਦਰ, ਤਾਰਾ ਸਿੰਘ ਜੀ ਹਰਮਨ ਤੇ ਵੀਰ ਬਹਾਦਰ ਖੁਸ਼ੀਆਂ
ਜਦੋਂ ਦੀ ਹੋ ਗਈ ਨੀ ਮੈਂ ਮਾਹੀ ਤੋਂ ਨਿਆਰੀ, ਚੜੇ ਵਿਸਾਖ ਮੇਰੇ
ਮਾਹੀ ਉਹ ਮਨਾਉਣਾ ਵਿਸਾਰਦਾ
ਗੱਲ ਠੀਕ ਐ, ਮੈਂ ਤਾਂ ਖਬਰ ਨਹੀਂ ਕਰਦੇ
ਮਾਹੀ ਨੇ ਵਸਾਰੀ। ਹਾਂ ਕਰੀਏ ਵਿਸਾਖ ਮੇਰੇ
ਮਾਹੀ ਮਨੋਂ ਨੀ ਵਿਸਾਰਦਾ,
ਸਾਉਣ ਗੰਨਿਆਂ ਦੀ ਪੋਰੀ,
ਰੰਨ ਤਾਣ ਗੰਨਿਆਂ ਦੀ ਪੋਰੀ, ਲੱਕ ਬੱਦਲਾਂ ਦੇ ਰੰਗ ਦੀ ਗੋਰੀ, ਜਾਣੀ ਰਾਮ ਨੇ ਮੇਲ ਵਾਲੀ ਜੋੜੀ ਵੀ।
ਗੱਲ ਸੁਣ ਲਾ ਹੰਸ ਪੰਜਾਬ ਦਿਓ,
ਚੜੇ ਵਿਸਾਖ ਮੇਰੇ
ਮਾਹੀ ਮਨੋਂ ਨੀ ਵਿਸਾਰਦਾ,
ਮੈਂ ਤਾਂ ਖਬਰ ਨਹੀਂ ਕਰਦੇ
ਮਾਹੀ ਨੇ ਵਸਾਰੀ।
ਜੇਠ ਜਾਲ ਬੋਲੇ
ਕਰਨੀ ਮੈਂ ਇਸ਼ਕ ਵਿਛੋੜੇ ਨੇ, ਪਿੰਜਰਾ ਹੋ ਗਈ ਦਰਦ ਇਸ਼ਕ ਦੀ ਮਾਰੀ।
ਸਰਗੇ ਸੁੱਕ ਗਿਆ ਇਸ਼ਾਰੇ ਜਾਈਏਗਾ ਇਧਰ ਖੁਸ਼ੀ ਹੈ ਬੇਟਾ।
ਪਾਰ ਲੱਗਿਆਂ ਦੇ
ਹੋ ਗਈ ਖਬਾਗੀ ਜਦੋਂ ਦੀ
ਡੋਲੀ ਚੋਂ ਉਤਾਰੀ,
ਸੌਣ ਸਰੀਰ ਨਾਲ
ਸੰਭਲਣ ਜੋਗੀ ਰਹਿ ਗਈ ਮੈਂ,
ਅੱਗੇ ਨੈਣ ਪਰਾਨ ਮੌਤਣ
ਵੇਲੇ ਨੇ ਕੰਧਾਰੀ।
ਸੱਦੇ ਬਾਈ 500 ਤੋੜ ਸੌਣ ਸਰੀਰ ਨਾਲ ਬੱਲਾ
ਮੱਲਣ ਜੋਗੀ ਰਹਿ ਗਈ
ਜਿਹੜਾ ਬੁੜੀਆਂ ਤੇ ਬੁੜੀਆਂ ਪਈਆਂ ਹੁੰਦੀਆਂ ਹੀ ਪਈਆਂ ਪਈਆਂ
ਚੱਲ ਵੱਜਣ ਗਲੇ ਚ ਛੁਰੀਆਂ ਦੇ ਰੁੱਖ ਵਰਗੇ ਕਾਲਜਾ।
ਕੱਢ ਲਿਆ
ਸੌਣ ਸਰੀਰ ਨਾਲ
ਸੰਭਲਣ ਜੋਗੀ ਰਹਿ ਗਈ ਮੈਂ,
ਆ ਨੈਣ ਬਾਰਾਂ ਨੇ ਮੁੰਦਣਾ
ਦੇ ਗਏ ਨੇ ਜੰਦਹਾਰੀ।
ਪਤੋ ਪਾਦੋ ਨਿਗ ਵਿੱਚ
ਸੋਈਓ ਬੰਦੇ ਵਿਸਰਦੇ ਨੇ, ਤੁਰਨ ਕਿਸੇ ਦੀ ਲੱਗੀਓ ਹੋਈ ਯਾਰੀ।
ਅਗੇ ਜਿਨ੍ਹਾਂ ਨੂੰ ਪਰ ਮੈਂ ਸਿੰਘ ਜੀ ਅੰਮ੍ਰਿਤਸਰੀ ਵਾਲੇ ਜਿਹੜੇ ਹਜ਼ਾਰਾਂ ਰੁਪਈਆ ਦੇ ਕੇ ਸਤਿਕਾਰ ਕਰ ਰਹੇ ਨੇ, ਦੁਨੀਆ ਦਾ ਸਤਿਕਾਰ ਕਰਦੇ ਰਹੋ। ਜੀਓ ਦਾਨਣੀ ਦੇ ਪਿਆਰੇ ਹੋ, ਚੱਲੋ ਸੱਚੀ ਸਰਕਾਰ ਦੁਆ ਕਰੇ ਵੀ ਰਿਹਾ। ਪਦੋ ਪਾਦੋ ਜਗਾ ਵਿੱਚ ਸੋਈਓ
ਸੋਈਓ ਬੰਦੇ ਵੀ ਸਦਾ
ਸੜਦੇ ਨੇ ਜਿਵੇਂ ਚੰਦ ਦੇ ਕੋਲ ਦੀ ਤਾਰਾ, ਸਾਨੂੰ ਲੱਗਦਾ ਬਹੁਤ ਪਿਆਰਾ। ਆ ਦਰਸ਼ਨ ਦੇ ਆ ਯਾਰਾ, ਬੀਤੀ ਜਾਂਦੀ ਕਿਤੇ ਬੋਲ ਬਜਲੀਆਂ ਵਾਲਿਆ।
ਯਾਰਾ ਵੇ ਜਿੰਦ ਪਲ ਪਲ ਬੀਤੀ
ਪਦੋ ਪਾਦੋ ਜਗ ਵਿੱਚ ਸੋਈਓ
ਬੰਦੇ ਵੀ ਸੜਦੇ ਨੇ,
ਭਾਈ ਕਿਹੜੇ ਹੈ ਸੁਣਨ ਕਿਸੇ ਦੀ
ਲੱਗਿਓ ਹੋਈ ਯਾਰੀ।
ਅਸੂ ਆਮਿਲ ਮੇਰੇ ਆਮਿਲ
ਬੇਦਰਦਾਂ ਦੇ ਦਾਰੂਆ,
ਮੈਂ ਤਾਂ
ਪਈਆਂ ਤੇਰਿਆਂ
ਬੇਦਰਦਾਂ ਦੀ ਮਾਰੀ। ਮੈਂ ਤਾਂ ਪਈਆਂ ਤੇਰਿਆਂ ਬੇਦਰ,
ਬੇਦਰਦਾਂ ਦੀ ਬਿਮਾਰੀ,
ਉਹ ਕਤਕ ਕਰਮਾਹੀਣੀ ਹੁਣ
ਹੁਣ ਮੈਂ ਕੀ ਕਰ ਸਕਦੀ ਆ?
ਕੱਲ ਠੀਕ ਆ ਖੇੜਿਆਂ ਦੇ ਜਾਲ 'ਚ ਫਸ ਗਈ,
ਹਤਾ ਜੀ ਹੋ ਗਿਆ ਬੇ
ਹੋ ਗਿਆ
ਅਖਤਿਆਰੀ।
ਵੇਦਪੁਰੇ ਵਾਲੇ ਸਰਦਾਰ ਨਿਰਮਲ ਸਿੰਘ ਜੀ ਸਾਡੇ ਬੱਚਿਆਂ ਦੀ ਦੁਨੀਆ ਵਿੱਚੋਂ
ਉਹ ਖੇੜਿਆਂ ਦੇ ਜਾਲ 'ਚ ਫਸ ਗਈ,
ਹੋ ਗਿਆ ਬੇਅਖਤਿਆਰੀ,
ਪੋ ਵਿੱਚ ਨੈਣ ਵੇ, ਪੋ ਵਿੱਚ
ਕਰਤਾ ਹੈ।
ਨੈਣ ਮੇਰੇ ਦਰਸ਼ਨ ਤੇਰੇ ਦਰਸ਼ਨ ਨੂੰ
ਨੈਣ। ਕੱਲ ਠੀਕ ਆ ਕਿਹੜੇ ਬਦਨਾਂ ਨੂੰ ਜਦ ਮਾਰ ਗਈ ਉਡਾਰੀ।
ਗਿਆ।
ਅਰੇ ਸਰਦਾਰ ਜਰਨੈਲ ਸਿੰਘ ਜੀ ਪਰਮੇਸ਼ਰ ਸਿੰਘ ਜਰਮਨੀ ਵਾਲੇ ਜਲਦਾਰ ਸਾਹਿਬ ਜਮਦਾਰ ਸਾਹਿਬ ਖੁਸ਼ੀਆਂ ਦਿੰਦੇ ਨੇ ਸੈਂਕੜੇ ਰੁਪਏ ਪੂਰੀ ਬਾਤ ਵਾਹ ਵਾਹ ਜੀਓ।
ਕਿਹੜੇ ਵਤਨਾਂ ਨੂੰ ਚੰਦ ਮਾਰ ਗਿਆ ਵੇ, ਪੋ ਵਿੱਚ ਨੈਣ ਵੇ,
ਪੋ ਵਿੱਚ ਨੈਣ ਮੇਰੇ ਦਰਸ਼ਨ ਤੇਰੇ ਦਰਸ਼ਨ ਨੂੰ।
ਗੱਲ ਠੀਕ ਆ, ਕਿਹੜੇ ਵਤਨਾਂ ਨੂੰ ਉਡਾਰੀ।
ਚੰਦ ਮਾਰ ਗਿਆ
ਫਿਰ ਬਣਾ ਦੇ ਦੋ ਆਪਣੇ।
ਮਾਘ ਮਕਾ ਕੇ ਮੈਨੂੰ ਚੰਦ ਆਪ
ਬਹਾਰਾਂ ਕਰਦਾ ਵੇ।
ਕੀ ਕੰਮ ਕਰ ਬੈਠਿਆ ਨਿਕੰਮਿਆ, ਕੀ ਕੰਮ ਕਰ ਬੈਠਿਆ ਨਿਕੰਮਿਆ।
ਜੀ ਗੁਰੂ ਜੀ।
ਤੂੰ ਹਲਕ ਗਿਆ ਨਾ ਥੰਮਿਆ, ਤੇਰੀ ਮਾਤਾ ਨੇ
ਤੈਨੂੰ ਜੰਮਿਆ ਵੇ ਚੰਦ ਵਾਲਿਆ, ਰੁੱਖ ਪਰ ਕੇ ਵੇ ਕੱਢ ਲਿਆ ਕਾਲਜਾ।
ਰੋਲ ਭਜਲੀਆਂ
ਮਾਘ ਮਕਾ ਗਿਆ
ਮੈਨੂੰ ਚੰਦ ਆਪ ਬਹਾਰਾਂ ਕਰਦਾ ਵੇ।
ਕਿੱਥੇ ਬਣ ਕੇ ਬਹਿ ਗਿਆ
ਵੇ ਪਟੂਆ ਕਰ ਬਾਰੀ।
ਫੱਗਣ ਫੋਲ ਮੈਂ ਦੁੱਖੜੇ
ਦੱਸ ਦੇ ਕਿਹੜੇ ਦਰਦੀ ਨੂੰ।
ਕੇ ਵਿਛੜੇ ਯਾਰ
ਮਨਾਵੇ ਕਿਹੜਾ ਅੜਦ ਬਜ਼ਾਰੀ। ਓ ਮਾਘ ਮਕਾ ਕੇ ਮੈਨੂੰ ਚੰਦ ਆਪ ਬਹਾਰਾਂ
ਕਰਦਾ ਵੇ।
ਮੈਨੂੰ ਨਾ ਲਗਾਏ ਜੁਰਮਾਂ ਜੋ ਪਾਣੀ ਮਨ ਸੋਈ
ਕਰਨੀਆਂ ਆਈਆਂ ਬੇਰੁਖ ਭਰ ਕੇ ਕੱਢ ਲਿਆ ਕਾਲਜਾ।
ਓ ਮਾਘ ਮਕਾ ਕੇ ਮੈਨੂੰ ਚੰਦ ਆਪ ਬਹਾਰਾਂ ਕਰਦਾ ਵੇ। ਗੱਲ ਠੀਕ ਆ, ਕਿੱਥੇ ਬਣ ਕੇ ਬਹਿ ਗਿਆ ਬਾਰੀ।
ਪਟੂਆ ਕਰ
ਓ ਫੱਗਣ ਫੋਲ ਮੈਂ ਦੁੱਖੜੇ ਦੱਸ
ਦੇ ਕਿਹੜੇ ਦਰਦੀ ਨੂੰ।
ਦਰਦੀ ਨੂੰ ਵਿਛੜੇ ਯਾਰ ਮਿਲਾਵੇ।
ਕਿਹੜਾ ਅੜਦ ਬਜ਼ਾਰੀ।
ਓ ਲੱਗੀ ਲਾਉਂਦ ਤੇ ਮੇਰੀ ਜਾਨ ਲਬਾਬਰੀ ਆ ਗਈ ਵੇ। ਚੱਲ ਠੀਕ ਆ, ਮਿਲਣਾ ਮਿਲ ਵੇ ਮਾਹੀਆ, ਜੁਦਾਈ।
ਫੇਰ ਨਾ
ਓ ਮਿਲਣਾ ਮਿਲ ਵੇ ਮਾਹੀਆ,
ਫੇਰ ਨਾ ਜੁਦਾਈ।
ਮਾਹੀ ਮੇਰਿਆ ਮੈਂ
ਅਰਜ਼ਾਂ ਕਰਦੀ ਤੇਰੀਆਂ,
ਕਿੱਥੇ ਹੈ ਗਮ ਦਾ ਪਸਾਰੀ।